ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਭਗਤ ਕਬੀਰ ਜੀਓ ਕੀ ਬਾਣੀ। ਸ਼ਬਦ ਹੈ ਰੇ ਬਾਉਰੇ ਤੋਹੇ ਘਰੀ ਨਾ ਰਾਖੈ ਕੋਈ। ਇਸ ਸ਼ਬਦ ਨੂੰ ਜਦੋਂ ਆਪਾਂ ਬੀਬੀਆਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਆਸਾਨੀ ਦੇ ਨਾਲ ਇਸ ਨੂੰ ਬੀਬੀਆਂ ਗਾਇਨ ਕਰ ਸਕਦੀਆਂ ਹਨ, ਸਿੱਖ ਸਕਦੀਆਂ ਹਨ। ਮੈਂ ਇੱਕ ਵਿਸ਼ੇਸ਼ ਗੱਲ ਜੋ ਕਹਿਣਾ ਚਾਹਾਂਗਾ, ਇਸ ਸ਼ਬਦ ਵਿੱਚ ਆਪਾਂ ਕੋਮਲ ਨੀ ਅਤੇ ਸ਼ੁੱਧ ਗਾ ਲਗਾ ਕੇ ਵੀ ਇਸ ਨੂੰ ਗਾਇਨ ਕਰ ਸਕਦੇ ਹਾਂ ਅਤੇ ਇਹਨਾਂ ਦੋਨਾਂ ਸੁਰਾਂ ਨੂੰ ਇਗਨੋਰ ਕਰਕੇ ਵੀ ਆਪਾਂ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਦੋਨੋਂ ਤਰੀਕੇ ਨਾਲ ਆਪਾਂ ਇਸ ਨੂੰ ਸਰਵਣ ਕਰੀਏ। ਤੇ ਜਦੋਂ ਮੁੱਖ ਤੌਰ ਤੇ ਜਿਹੜੇ ਸਵਰ ਨੇ ਸਾ ਮੰਦਰ ਸਪਤਕ ਵਿੱਚ ਸ਼ੁੱਧ ਧਾ ਇੱਥੇ ਲੱਗਦਾ ਹੈ ਅਤੇ ਕੋਮਲ ਨੀ ਜੇ ਲਾਣਾ ਚਾਹੀਏ ਤੇ ਆਪਾਂ ਲਾਉਂਦੇ ਹਾਂ, ਨਹੀਂ ਤਾਂ ਨਹੀਂ ਵੀ ਲਗਾਵਾਂਗੇ ਤਾਂ ਆਪਣਾ ਗਾਇਨ ਮੰਦਰ ਸਪਤਕ ਵਿੱਚ ਬਿਨਾਂ ਲਗਾਏ ਹੋ ਸਕਦਾ ਹੈ। ਤੇ ਮੱਧ ਸਪਤਕ ਵਿੱਚ ਆਪਾਂ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਗਾ ਤੇ ਗਾਣਾ ਚਾਹੀਏ ਚਾਹੀਏ ਤਾਂ ਅੰਤਰਾ ਵਿੱਚ ਆਪਾਂ ਵਰਤ ਸਕਦੇ ਹਾਂ, ਨਹੀਂ ਤਾਂ ਕੋਮਲ ਗਾ ਦੇ ਨਾਲ ਵੀ ਅੰਤਰਾ ਬਹੁਤ ਵਧੀਆ ਗਾਇਨ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਮਾਂ ਸਵਰ ਹਲਕਾ ਜਿਹਾ ਟੱਚ ਕਿਤੇ ਕਿਤੇ ਆਂਦਾ ਹੈ। ਮਾਂ ਤੋਂ ਬਾਅਦ ਪਾ ਸ਼ੁੱਧ ਧਾ ਕੋਮਲ ਨੀ ਜ਼ਰੂਰ ਲੱਗਦਾ ਹੈ ਮੱਧ ਸਪਤਕ ਵਿੱਚ ਅਤੇ ਤਾਰ ਸਪਤਕ ਵਿੱਚ ਕੇਵਲ ਸਾ ਤੱਕ ਹੀ ਇਸ ਸ਼ਬਦ ਦਾ ਚਲਨ ਹੈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਦੇਖਦੇ ਹਾਂ, ਪਹਿਲਾਂ ਸਥਾਈ ਤੇ ਇੱਕ ਅੰਤਰਾ ਤੇ ਉਸ ਤੋਂ ਬਾਅਦ ਗਾਇਨ ਕਰਦੇ ਹਾਂ ਕੱਲੇ ਕੱਲੇ ਸੁਰ ਤੇ। ਤੇ ਪਹਿਲਾਂ ਸਥਾਈ ਨੂੰ ਆਪਾਂ ਗਾਇਨ ਕਰਾਂਗੇ ਅਤੇ ਸਿੱਖਾਂਗੇ, ਉਸ ਤੋਂ ਬਾਅਦ ਅੰਤਰਾ ਗਾਇਨ ਕਰਾਂਗੇ ਤੇ ਸਿੱਖਾਂਗੇ। ਤੇ ਮੈਂ ਵਿਸ਼ੇਸ਼ ਕਹਿਣਾ ਚਾਹਾਂਗਾ ਕਿਉਂਕਿ ਸ਼ਬਦ ਦੀ ਰੇਂਜ ਜ਼ਿਆਦਾ ਨਹੀਂ ਹੈ, ਛੋਟੀ ਬੱਚੀਆਂ ਵੀ ਇਸ ਨੂੰ ਆਸਾਨੀ ਦੇ ਨਾਲ ਗਾਇਨ ਕਰ ਸਕਦੀਆਂ ਹਨ। ਤੇ ਸ਼ੁਰੂ ਕਰਦੇ ਹਾਂ। ਰੇ ਬਉਰੇ ਰੇ ਬਉਰੇ ਤੋਹੇ ਕਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ Baurey Tohe Ghari Na Rakhey Koi, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਸਥਾਈ ਦਾ ਜਿਹੜਾ ਸੈਕਿੰਡ ਸਟੈਪ ਹੈ ਉਸ ਨੂੰ ਆਪਾਂ ਹਾਈ ਪਿਚ ਤੇ ਵੀ ਲੈਨੇ ਹਾਂ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ Baurey Tohe Ghari Na Rakhey Koi, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਤੇ ਜਿਸ ਤਰ੍ਹਾਂ ਮੈਂ ਗਾਇਨ ਕੀਤਾ ਹੈ ਉਸ ਨੂੰ ਸੇਮ ਇਸੇ ਤਰੀਕੇ ਨਾਲ ਆਪਾਂ ਹੁਣ ਆਪਾਂ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਰੇ Baurey Tohe Ghari Na Rakhey Koi, ਤੂੰ ਰਾਮ ਨਾ ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ Baurey Tohe Ghari Na Rakhey Koi, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਜਿਹੜਾ ਮੈਂ ਕੋਮਲ ਨੀ ਦੀ ਗੱਲ ਕਰ ਰਿਹਾ ਸੀ ਉਹਨੂੰ ਕਿਸ ਤਰੀਕੇ ਨਾਲ ਹੈ, ਤੂੰ ਰਾਮ ਨਾਮ ਜਪ ਸੋਈ ਵਿੱਚ ਕਿਤੇ ਕਿਤੇ ਯੂਜ਼ ਆਪਾਂ ਕਰ ਸਕਦੇ ਹਾਂ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਫਿਰ ਹਾਈ ਪਿਚ ਤੇ ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਅੱਗੇ ਅੰਤਰਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਸੋਨਾ ਮੰਦਰ ਹੋਈ, ਸੋਨਾ ਮੰਦਰ ਹੋਈ, ਸੋਨਾ ਮੰਦਰ ਹੋਈ। ਫਿਰ ਆ ਜਾਣਾ ਰੇ ਬਾਉਰੇ ਤੋਹਿ ਘਰੀ ਨਾ ਰਾਖੈ ਕੋਈ। ਤੇ ਹੁਣ ਆਪਾਂ ਇਸ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਜਬ ਲਗ ਤੇਲ ਦੀਵੇ ਮੁਖ ਬਾਤੀ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇ ਜਿਹੜਾ ਮੈਂ ਕਹਿ ਰਿਹਾ ਸੀ ਸ਼ੁੱਧ ਗਾ ਦੇ ਨਾਲ ਇਸ ਨੂੰ ਗਾਇਨ ਕਰ ਸਕਦੇ ਹਾਂ, ਉਹ ਇਸ ਤਰ੍ਹਾਂ ਹੈ। ਜਬ ਲਗ ਤੇਲ ਦੀਵੇ ਮੁਖ ਬਾਤੀ, ਇੱਥੇ ਵਾਪਸੀ ਵੇਲੇ ਸ਼ੁੱਧ ਗਾ ਨਹੀਂ ਲਗਾਉਣਾ ਹੈ, ਸਿਰਫ ਜਾਂਦੇ ਹੋਏ ਲੱਗਣਾ ਹੈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਫਿਰ ਤੇਲ ਜਲੇ ਬਾਤੀ ਠਹਿਰਾਨੀ, ਸੋਨਾ ਮੰਦਰ ਹੋਈ। ਸੇਮ ਆ ਗਿਆ। ਇਸ ਤੋਂ ਬਾਅਦ ਵਾਪਸੀ ਹੈ। ਸੋਨਾ ਮੰਦਰ ਹੋਈ, ਸੋਨਾ ਮੰਦਰ ਹੋਈ, ਰੇ ਬਉਰੇ। ਮੈਨੂੰ ਉਮੀਦ ਹੈ ਕਿ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਆਪ ਜੀ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।